ਸਾਡੇ ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਿਆਂ ਵਿਰੁੱਧ ਜਿਹੜਾ ਕੈਂਪੇਨ ਮੁਹਿੰਮ ਚਲਾਈ ਗਈ ਆ ਉਹਦੇ ਤਹਿਤ ਜਿਹੜੀ ਹੈ ਕਿ ਅੱਜ ਸੰਪਰਕ ਮੀਟਿੰਗ ਜਿਹੜੀ ਹੈਗੀ ਇੱਥੇ ਮੈਲਨ ਪੈलेस ਕਰਾਇਆ ਵਖੇ ਅਸੀਂ ਕੀਤੀ ਗਈ ਆ ਜਿਹਦੇ ਵਿੱਚ ਸ਼ਹਿਰ ਦੇ ਮੋਤਵਾਰ ਜਿਹੜੇ ਹੈਗੇ ਵਿਅਕਤੀ ਇਹ ਤੇ ਆਮ ਨਾਗਰਿਕ ਇਹਦੇ ਵਿੱਚ ਜਿਨ੍ਹਾਂ ਨੇ ਇਹਦੇ ਵਿੱਚ ਸ਼ਿਰਕਤ ਕੀਤੀ ਆ ਤਾਂ ਸਾਡੇ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਤੇ ਸਾਡੇ ਜਿਹੜੇ ਅਰਵਿੰਦ ਕੇਜਰੀਵਾਲ ਮਾਨ ਜੋ ਕਿ ਸਾਡੇ ਸਾਬਕਾ ਮੁੱਖ ਮੰਤਰੀ ਦਿੱਲੀ ਵੱਲੋਂ ਜਿਹੜੀ ਇਹ ਮਹਿਮ ਚਲਾਈ ਗਈ ਆ ਉਹਦੇ ਵਿੱਚ ਜਿਹੜਾ ਹੈਗਾ ਸਾਨੂੰ ਬਹੁਤ ਵਧੀਆ ਜਿਹੜਾ ਸਕਸੈਸ ਜਿਹੜਾ ਹੈਗਾ ਮਿਲਿਆ ਤਾਂ ਅਸੀਂ 1 ਜਨਵਰੀ ਤੋਂ ਲੈ ਕੇ ਹੁਣ ਤੱਕ ਜਿਹੜੇ ਜ਼ਿਲ੍ਹਾ ਅਧਿਆਪੀ ਜਲੰਧਰ ਦੇ ਵਿੱਚ 435 485 ਐਫ ਆਈ ਆਰਸ ਦਰਜ ਕਰਕੇ 735 ਜਿਹੜੇ ਮੁਜਰਮ ਨੇ ਕੱਲ 29 ਮਈ ਤੱਕ ਉਹਨਾਂ ਨੂੰ ਅੰਦਰ ਅਸੀਂ ਸਲਾਖਾਂ ਦੇ ਪਿਛੇ ਭੇਜਿਆ ਤਾਂ ਇਸ ਤੋਂ ਇਲਾਵਾ ਜਿਹੜੀਆਂ ਨੇ ਜਿਹੜੀਆਂ ਨਸ਼ਾ ਤਸਕਰਾਂ ਨੇ ਪ੍ਰਾਪਰਟੀਆਂ ਜਿਹੜੀਆਂ ਬਣਾਈਆਂ ਸੀ ਉਹਨਾਂ ਦੀ ਜਿਹੜੀ ਹੈਗੀ ਡੈਮੋਲੇਸ਼ਨ ਉਹਨਾਂ ਨੂੰ ਡਿਮੋਲਿਸ਼ ਵੀ ਕੀਤਾ ਇਹ ਪੰਜ ਪ੍ਰਾਪਰਟੀਆਂ ਨੇ ਅਸੀਂ ਹੁਣ ਤੱਕ ਡਿਮੋਲਿਸ਼ ਕਰ ਕਰ ਚੁੱਕੇ ਹਾਂ 1 ਮਾਰਚ ਤੋਂ ਲੈ ਕੇ ਐਂਡ ਭਵਿੱਖ ਦੇ ਵਿੱਚ ਵੀ ਜੇਕਰ ਕੋਈ ਇਸ ਤਰ੍ਹਾਂ ਦੀ ਜਿਹੜੀ ਕੋਈ ਨਸ਼ਾ ਤਸਕਰ ਵੱਲੋਂ ਕੋਈ ਪ੍ਰਾਪਰਟੀ ਬਣਾਈ ਜਾਂਦੀ ਉਹਨੂੰ ਡਿਮੋਲਿਸ਼ ਵੀ ਕੀਤਾ ਜਾਊਗਾ ਐਂਡ ਜਿਹੜੇ ਡਰੱਗ ਐਡਿਕਟ ਸੀ ਉਹਨਾਂ ਨੂੰ ਵੱਖ-ਵੱਖ ਕੋਰਟ ਸੈਂਟਰ ਦੇ ਵਿੱਚ ਜਿਹੜੀ ਹੈਗੀ ਅਸੀਂ ਦਾਖਲ ਕਰਾਇਆ ਹੈਗਾ ਜਿਹੜੇ ਡਰੱਗ ਡਿਡਿਕਸ਼ਨ ਸੈਂਟਰ ਤੇ ਉਹਨਾਂ ਦੇ ਵਿੱਚ ਦਾਖਲ ਕਰਵਾ ਕੇ ਤਾਂ ਜਿਹੜੇ ਵਿਕਟਮ ਨੇ ਉਹਨਾਂ ਨੂੰ ਡਰੱਗ ਇਸ ਜਿਹੜੀ ਮਨਾਨਸ ਹੋਇਆ ਇਹਦੇ ਜਿਹੜੇ ਵਿਕਟਮ ਹੈਗੇ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ ਐਂਡ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਸਾਡੇ ਜਿਹੜੇ ਨਸ਼ਾ ਮੁਕਤ ਜਿਹੜੇ ਪਿੰਡ ਹੋਏ ਨੇ ਉਹਨਾਂ ਦੇ ਜਿਹੜੇ ਨੇ ਪੰਚਾਇਤਾਂ ਵੱਲੋਂ ਜਿਹੜੇ ਨੇ ਮਤੇ ਪਾਏ ਗਏ ਨੇ ਐਂਡ ਅਸੀਂ ਜਿਹੜਾ ਆਪਣਾ ਫਿਊਚਰ ਹੈ ਰੀਕਲੇਮ ਕੀਤਾ ਹੈਗਾ ਪੰਜਾਬ ਦਾ ਜਿਸ ਤਰੀਕੇ ਨਾਲ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਦੇਖਣਾ ਚਾਹੁੰਦੇ ਆ ਤਾਂ ਸਾਡੀ ਜਿਹੜੀ ਸਾਡੀ ਸਰਕਾਰ ਦੀ ਸੋਚ ਹੈਗੀ ਪੰਜਾਬ ਦੇ ਵਿੱਚ ਇੱਕ ਗ੍ਰਾਮ ਵੀ ਨਸ਼ਾ ਕਿਸੇ ਵੀ ਪਿੰਡ ਦੇ ਵਿੱਚ ਉਪਲਬਧ ਨਾ ਹੋਵੇ ਤੇ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਸਾਰੇ ਠੀਕ ਠਾਕ ਆਪਣੀ ਸੁਸਾਇਟੀ ਦੇ ਵਿੱਚ ਆਪਣਾ ਆਮ ਨਾਗਰਿਕ ਦਾ ਰੋਲ ਪਲੇ ਕਰਨਾ ਤਾਂ ਉਹ ਸਾਰੀ ਲੜੀ ਦੇ ਤਹਿਤ ਦੇ ਵਿੱਚ ਜਿਹੜੇ ਇਹ ਨਸ਼ਾ ਦੇ ਵਿਰੁੱਧ ਜਿਹੜੀ ਯੁੱਧ ਨਸ਼ਾ ਵਿਰੋਧਾ ਉਹਦੇ ਵਿੱਚ ਲੜੀ ਦੇ ਤਹਿਤ ਸੰਪਰਕ ਮੀਟਿੰਗਸ ਨੇ ਜਿਹੜੀਆਂ ਸੀ ਅ ਲਗ ਲਗ ਥਾਂ ਤੇ ਕਰ ਰਹੇ ਆ ਸੱਡੀ ਐਡਿਕਸ਼ਨ ਸੈਂਟਰ ਦੀ ਗੱਲ ਕਰ ਰਿਹਾ ਸ਼ਾਹਗੋੜ ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਰੇਡ ਕੀਤੀ ਸੀ ਉੱਥੋਂ ਵੀ ਇਲੈਗਲ ਚੱਲ ਰਿਹਾ ਉਸ ਤਰੀਕੇ ਨਾਲ ਕਈ ਹੋਰ ਥਾਵਾਂ ਤੇ ਚੱਲ ਰਹੀ ਉਹਦੇ ਲਈ ਦੇਖੋ ਸਾਡੀਆਂ ਟੀਮਸ ਥਾਂ ਥਾਂ ਤੇ ਜਿਹੜੀ ਸਾਡੇ ਸੀਕ੍ਰੇਟ ਜਿਹੜੀ ਇੰਟੈਲੀਜੈਂਸ ਟੀਮਸ ਹੈਗੀਆਂ ਸਾਡੀ ਸਪੈਸ਼ਲ ਬ੍ਰਾਂਚ ਹੈਗੀ ਹੈ ਐਂਡ ਲੋਕਲ ਸਾਡੇ ਡੀਐਸਪੀ ਐਸਐਚਓ ਜਿਹੜੇ ਹੈਗੇ ਨੇ ਉਹ ਇਸ ਕੰਮ ਕਰਦੇ ਰਹਿੰਦੇ ਨੇ ਲਗਾਤਾਰ ਅਗਰ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਨੋਟਿਸ ਦੇ ਵਿੱਚ ਚੀਜ਼ ਆਉਂਦੀ ਹੈ ਕਿ ਕੋਈ ਗੈਰ ਕਾਨੂੰਨੀ ਤਰੀਕੇ ਨਾਲ ਕੋਈ ਨਸ਼ਾ ਛਡਾਊ ਕੇਂਦਰ ਚੱਲ ਰਿਹਾ ਉਹਨਾਂ ਦੇ ਵਿੱਚ ਜਿਹੜੀ ਪਹਿਲਾਂ ਵੀ ਅਸੀਂ ਸ਼ਾਹਕੋਟ ਦੇ ਏਰੀਆ ਦੇ ਵਿੱਚ ਵੀ ਰੈਸਕਿਊ ਕਰਕੇ 76 ਜਿਹੜੇ ਡਰੱਗ ਅਡਿਕਟ ਸੀ ਉਹਨਾਂ ਨੂੰ ਰੈਸਕਿਊ ਕਰਕੇ ਡਰੱਗ ਡੀਡਿਕਸ਼ਨ ਜਿਹੜੇ ਸਰਕਾਰੀ ਸੈਂਟਰ ਸੀ ਉਹਨਾਂ ਦੇ ਦਾਖਲ ਕਰਾਇਆ ਸੀ ਤੇ ਜਿਹੜੇ ਇਹ ਗੈਰ ਕਾਨੂੰਨੀ ਤਰੀਕੇ ਨਾਲ ਸੈਂਟਰ ਚਲਾਉਂਦੇ ਸੀ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਕੇ ਉਹਨਾਂ ਨੂੰ ਜਿਹੜਾ ਅਸੀਂ ਅਰੈਸਟ ਕੀਤਾ ਸਰ ਪਿਛਲੀ ਵਾਰੀ ਐਸੇ ਥਾਂ ਤੇ ਮੀਟਿੰਗ ਹੋਈ ਸੀ ਪਰਫਾਰਮਾ ਵੀ ਪੰਜਾਬ ਪੁਲਿਸ ਵੱਲੋਂ ਦਿੱਤੇ ਗਏ ਸੀ ਜਿਹਦੇ ਵਿੱਚ ਸਾਰੀ ਡਿਟੇਲ ਸੀ ਕਿ ਕੌਣ ਜਿਹੜੇ ਜ਼ਮਾਨਤਾ ਕਰਾਂਦਾ ਇਹ ਕਿੱਦਾਂ ਜਿਹੜੇ ਹੁਣ ਕਈ ਲੋਕ ਐ ਜਿਹਦਾ ਕਈ ਪਿੰਡਾਂ ਦੇ ਪੰਚਾਇਤਾਂ ਜਾਂ ਕੌਂਸਲਰ ਹੈਗੇ ਆ ਉਹ ਤਾਂ ਨਹੀਂ ਜਿਹੜੀ ਉਹਨਾਂ ਦੀ ਬੇਲ ਕਰਵਾਦੇ ਪਰ ਬੇਲ ਹੋ ਰਹੀਆਂ ਜੀ ਉਹ ਕਿਸ ਤਰੀਕਾ ਨਾਲ ਉਹਦਾ ਵੀ ਕੁਝ ਦੇਖੋ ਜਿਹੜਾ ਦੋਸ਼ੀ ਆ ਦੋਸ਼ੀ ਕੋਲ ਜਿਹੜਾ ਲੀਗਲ ਕਾਨੂੰਨੀ ਜਿਹੜੀ ਆਪਣੀ ਪ੍ਰਕਿਰਿਆ ਦੇ ਵਿੱਚ ਆਪੋ ਆਪਣੇ ਸਾਰਿਆਂ ਨੂੰ ਰਾਈਟਸ ਆਫ ਅਕਿਊਜ਼ਡ ਵੀ ਹੁੰਦੇ ਨੇ ਜਦੋਂ ਅਸੀਂ ਪਰਚਾ ਦਰਜ ਕਰਦੇ ਆ ਤਾਂ ਜਿਹੜਾ ਦੋਸ਼ੀ ਹੁੰਦਾ ਉਹਨੂੰ ਕਾਨੂੰਨ ਦੀ ਪ੍ਰਕਿਰਿਆ ਦੇ ਅਨਸਾਰ ਜਿਹੜਾ ਹੈਗਾ ਉਹ ਆਪਣੀ ਜਿਹੜੀ ਹੈ ਕਿ ਕਾਨੂੰਨੀ ਚਾਰਾਜੋਈ ਕਰਦਾ ਤਾਂ ਉਹ ਜਿਹੜੇ ਵਿੱਚ ਅਗਰ ਬੇਲ ਤੋਂ ਆ ਕੇ ਕਿਉਂਕਿ ਮਾਨਜੋ ਕੋਰਟ ਨੇ ਜਿਹੜਾ ਹੈਗਾ ਉਹ ਤਾਂ ਕੇਸ ਡਿਸਾਈਡ ਕਰਕੇ ਉਹਨੂੰ ਬੇਲ ਦੇ ਨਹੀਂ ਹੁੰਦੀ ਆ ਅਗਰ ਬੇਲ ਤੇ ਆ ਕੇ ਉਹ ਦੁਬਾਰਾ ਫੇਰ ਨਸ਼ੇ ਦੇ ਕੰਮ ਦੇ ਵਿੱਚ ਇਨਵੋਲ ਹੁੰਦਾ ਤਾਂ ਅਸੀਂ ਫਿਰ ਫੜ ਕੇ ਅੰਦਰ ਦਵਾਵਾਂਗੇ ਸਖਤ ਕਾਰਵਾਈ ਕਰਾਂਗੇ ਇਹ ਜਿਹੜੀ ਸਾਡੀ ਡਿਊਟੀ ਹੈ ਪੂਰੀ ਕਰਾਂਗੇ ਥੈਂਕ ਯੂ ਥੈਂਕ ਯੂ